ਮਾਰ ਦੇ, ਮਾਰ ਦੇ ਇਹਨੂੰ, ਮਾਰ ਦੇ, ਮਾਰ ਦੇ।
ਕਰੂੰਗੀ ਅਸੀਂ ਚੱਕ ਲਿਆ।
ਇਹਨੂੰ ਮਾਰ ਦੇ।
ਹਾਂ।
ਹਾਂ, ਠੀਕ ਹੈ, ਸੋਚ ਦਿਮਾਗ ਨਾਲ।
ਤੇਰੀ ਗੱਲ ਮੰਨਦਾ।
ਹਾਂ।
ਪਰ ਹੁਣ ਅਗਲੇ ਨੂੰ ਕਿਵੇਂ ਸਮਝਾਈਏ?
ਅਗਲੇ ਨੂੰ ਤਾਂ ਇਸ ਨੇ ਆਈ ਭਾਈ, ਇਹ ਤਾਂ ਗੱਡੀਆਂ ਲੋਕ ਹੈ, ਬਾਹਰੀ ਲੋਕ ਹੈ, ਵੀ ਦੋ ਚਾਰ ਸੌ ਮਿਲੂ ਇਹਨਾਂ ਨੂੰ ਤਾਂ ਫੇਰ ਲੈਣਗੇ।
ਪੰਦਰਾਂ ਦੀ ਬਾਈ, ਪੰਦਰਾਂ ਦੀ। ਹਾਂ ਆਹ ਬਣ ਜੱਗੀ।
ਚੁੱਪ ਕਰ।
ਪੁੱਛ ਦਿੰਦੇ ਹੈਗਾ।
ਠੀਕ ਹੈ, ਸਾਡੇ ਸਾਡੇ ਘਰੋਂ ਪਾ।
ਉਹ ਨਹੀਂ ਫੇਰ ਉਹ ਕੋਈ ਨਾ, ਕੋਈ ਨਹੀਂ।
ਨਾਲੇ ਇਹਨਾਂ ਦਾ ਪਤਾ ਹੀ ਹੈ ਬਾਈ ਨੂੰ ਕਿੰਨਾ ਕੁ ਨਫਾ ਟੋਟਾ ਹੈ, ਰੋਜ਼ ਦਾ ਕੰਮ ਹੈ ਦਾ।
ਆਓ ਬਾਈ ਦਿਓ।
ਹੋਰ ਯਾਰ ਲਿਆ।
ਉਹ ਰੱਖ ਲਓ ਢੋਲ।
ਉਹ ਲਿਆਓ ਬਾਈ।
ਮਰੀ ਜਾਂਦਾ।
ਉਹ ਬਾਈ ਠੀਕ ਹੈ, ਤੂੰ ਕਹਿੰਦਾ ਮੈਂ ਵੇਚਣਾ ਹੈ ਜਲਦੀ ਹੈ।
ਬਾਈ ਦੇਖ, ਉਹ ਲਿਖਾਈ ਲੱਪਾ ਸਭ ਤੇਰਾ ਵਾ।
ਐ ਫਿਰ
ਆ, ਮਾਰ ਦੇ, ਮਾਰ ਦੇ ਇਹਨੂੰ, ਮਾਰ ਦੇ, ਮਾਰ ਦੇ।
ਕਰੂੰਗੀ ਅਸੀਂ ਚੱਕ ਲਿਆ।
ਇਹਨੂੰ ਮਾਰ ਦੇ।
ਹਾਂ।
ਹਾਂ।
ਸੌਦਾ ਹੋ ਗਿਆ।
ਕਿੰਨਾ ਦੇਣਾ?
ਤੁਹਾਡੇ ਘਰਾਂ ਤੋਂ ਮੰਗ ਮੰਗ ਕੇ ਕੱਖ ਪਾਉਣ ਵਾਲੇ ਬੰਦੇ ਹੈ। ਮੈਂ ਦੁਬਾਰੇ ਕਰਦਾ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ ਇੱਕੀ ਬਾਈ ਤੇਈ। ਯਾਰ ਬਾਈ, ਰੁਪਈਆ ਤਾਂ ਸੌ ਲੱਗਣਾ ਲਿਖਾਈ ਦਾ, ਸੌ ਪਿੱਛੇ ਤੂੰ ਰਿਹਾੜਾ ਕਰੀ ਜਾਂਦਾ ਯਾਰ ਬਾਈ। ਹੋਰ ਯਾਰ।
ਇਹ ਤੇ ਇੰਨੀ ਵੀ ਮੰਨਦਾ ਲਿਖਾਈ ਤੁਹਾਨੂੰ ਕਹਿੰਦਾ ਸਾਡੇ।
ਉਹ ਪਰ ਲਿਖਾਈ ਦਾ ਕਿੰਨਾ? ਸੌ ਰੁਪਈਆ ਹੈ।
ਹਾਂ।
ਤੇ ਫਿਰ ਛੱਡ ਦੇ ਸੌ ਯਾਰ, ਕਿੱਡੀ ਗੱਲ ਹੈ? ਸੌ ਨਾਲ ਲੈਣਾ ਤੇ ਮਾਲਕਾਂ ਨੇ, ਮੰਡੀ ਦੇ ਮਾਲਕਾਂ ਨੇ ਲੈਣੇ ਆ।
ਗਰੀਬ ਨੂੰ ਬਈ ਅਸੀਂ ਕਿਹੜਾ ਟਰੱਕ ਤੇ ਆਏ ਆ?
ਉਹ ਫਰਕ ਤਾਂ ਚਲੋ ਹੁੰਦਾ ਹੀ ਹੈ।
ਉਹੀ ਮੋਟਰ ਹੈ ਛੁੱਟ ਲਵੇ, ਉਹੀ ਛੱਡ ਲਵੇ, ਸਾਡੇ ਇੱਧਰ ਸਮਾਂ ਭੈਂਗਣੀ ਮਗਰਲੀ ਲੇਟ ਵੀ
ਗਿਣਾ ਦੇ ਬਾਈ।
ਇਹਨਾਂ ਕੋਲੇ ਘਰ ਵੀ ਹੈ ਨਹੀਂ।
ਗਿਣਾ ਦੇ।
ਉਹ ਮੂੰਹ ਦੇ ਵੀ।
ਆਪਾਂ ਚਲੋ ਇਹਦਾ ਸੌਦਾ ਹੈ, ਲੈ ਬਾਈ।
ਆ ਬਾਈ ਗਿਣ ਲੈ ਪਏ।
ਰੂਹ ਵਾਲਾ ਬੰਦਾ ਯਾਰ, ਐ ਨਾ ਕਰਿਆ ਕਰੋ। ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ, ਅੱਜ ਸਾਢੇ ਗਿਆਰਾਂ।
ਸਾਢੇ ਗਿਆਰਾਂ ਆ ਗਈ, ਲਿਖਾਈ ਕਰਾ ਬਸ ਇਹ
ਉਹ ਤੇਰਾ ਚਿੱਤ ਪੈਂਦਾ ਕਿ ਨਹੀਂ ਬਾਈ?
ਲੈ ਭਾਈ। ਔਰ
ਆਹ ਬੱਕਰੇ ਦਾ ਹੋਇਆ ਸੌਦਾ ਜੀ, ਜਿਹੜਾ ਆਇਆ ਸੀ ਪਹਿਲੀ ਪਹਿਲੀ ਵਾਰ ਹੁਣ ਸਾਰੀ ਸਾਢੇ ਗਿਆਰਾਂ ਦਾ ਹੋ ਗਿਆ ਜੀ ਇਹਦਾ ਸੌਦਾ। ਧਨੌਲਾ ਬੱਕਰਾ ਮੰਡੀ ਲੱਗਦੇ ਜੀ, ਪਹੁੰਚਿਆ ਕਰੋ ਵੱਧ ਤੋਂ ਵੱਧ।
ਜਗਦੀਪ ਸਿੰਘ।
ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਬਾਈ।
ਲੈ।
ਓਕੇ ਜੀ, ਧੰਨਵਾਦ।